ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਪੰਜਾਬ ਦੇ ਲੋਕਾਂ ਨੂੰ ਬੜੀ ਤਰਾਸਦੀ ਹੈ ਮੀਡੀਆ ਨਾਲ ਕਿ ਨੈਸ਼ਨਲ ਮੀਡੀਆ ਨੇ ਪੰਜਾਬ ਦੀ ਖਬਰ ਨਹੀਂ ਚਲਾਈ। ਪੰਜਾਬ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ, ਲੋਕਾਂ ਦੇ ਪਸ਼ੂ ਮਰ ਗਏ, ਪਾਣੀ ਦੇ ਵਿੱਚ ਵਹਿ ਕੇ ਅੱਗੇ ਚਲੇ ਗਏ, ਲੋਕਾਂ ਦੇ ਘਰ ਗਿਰ ਗਏ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਏ ਲਗਾ ਕੇ ਬਣਾਏ ਹੋਏ ਸੀਗੇ, ਅਤੇ ਲੋਕਾਂ ਦੀਆਂ ਫਸਲਾਂ ਮਰ ਗਈਆਂ ਜਿਨ੍ਹਾਂ ਨੇ ਲੱਖਾਂ ਰੁਪਏ ਲਗਾ ਕੇ ਫਸਲਾਂ ਬੀਜੀਆਂ ਹੋਈਆਂ ਸੀ, ਮਿਹਨਤ ਨਾਲ ਬੀਜੀਆਂ ਹੋਈਆਂ ਸੀਗੀਆਂ। ਅਤੇ ਮੈਂ ਕਹਿਣਾ ਚਾਹਾਂਗਾ ਪੰਜਾਬ ਦੇ ਲੋਕਾਂ ਨੂੰ, ਕੋਈ ਗੱਲ ਨਹੀਂ, ਮੀਡੀਆ ਨੇ ਖਬਰ ਨਹੀਂ ਚਲਾਈ ਤਾਂ ਇਹਨਾਂ ਦੀ ਖਬਰ ਨਾ ਚਲਾਉਣ ਨਾਲ ਕੋਈ ਸਾਡੇ 'ਤੇ ਫਰਕ ਨਹੀਂ ਪੈਂਦਾ, ਕੋਈ ਅਸੀਂ ਮਰ ਨਹੀਂ ਚੱਲੇ ਹੈਗੇ। ਕਿ ਪੰਜਾਬ ਦੇ ਨਾਲ ਖੜ੍ਹਨ ਲਈ ਵੀ ਜਿਗਰਾ ਚਾਹੀਦਾ ਹੈ। ਅਤੇ ਦੂਜੀ ਗੱਲ ਇੱਕ ਹੋਰ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਮੈਂ ਕਿ ਚੇਤੇ ਰੱਖਿਓ ਕਿ ਕੌਣ ਤੁਹਾਡੇ ਨਾਲ ਖੜ੍ਹਿਆ ਹੈ ਅਤੇ ਕੌਣ ਨਹੀਂ ਖੜ੍ਹਿਆ, ਕਿਉਂਕਿ ਥੋੜ੍ਹੇ ਟਾਈਮ ਤੱਕ ਇਹਨਾਂ ਨੇ ਵੋਟਾਂ ਲਈ ਤੁਹਾਡੇ ਕੋਲ ਆਉਣਾ, ਤੁਹਾਡੇ ਘਰਾਂ ਦੇ ਵਿੱਚ ਆਉਣਾ, ਤੁਹਾਡੇ ਪਿੰਡਾਂ ਦੇ ਵਿੱਚ ਆਉਣਾ, ਹੱਥ ਜੋੜ ਕੇ ਤੁਹਾਡੇ ਕੋਲ ਖੜ੍ਹੇ ਹੋਣਾ ਇਹਨਾਂ ਨੇ। ਅਤੇ ਉਸ ਟਾਈਮ ਇਸ ਚੀਜ਼ ਨੂੰ ਚੇਤੇ ਜ਼ਰੂਰ ਕਰ ਲਿਓ, ਭੁੱਲ ਨਾ ਜਾਇਓ ਕਿਤੇ। ਅਤੇ ਉਸ ਟਾਈਮ ਇਹਨਾਂ ਨੂੰ ਸਵਾਲ ਜਵਾਬ ਜ਼ਰੂਰ ਕਰਿਓ ਕਿ ਉਸ ਟਾਈਮ ਕਿੱਥੇ ਸੀਗੇ ਅਤੇ ਕਿਉਂ ਇਹ ਸਭ ਹੋਇਆ। ਅਤੇ ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਵੱਡੀ ਗੱਲ ਨਹੀਂ। ਪੰਜਾਬ ਪਹਿਲਾਂ ਵੀ ਕਈ ਵਾਰੀ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਲੰਘਿਆ ਹੈ ਅਤੇ ਹੁਣ ਵੀ ਲੰਘ ਜਾਊਗਾ, ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਲੱਗੂਗਾ। ਅਸੀਂ ਫਿਰ ਖੜ੍ਹੇ ਹੋਵਾਂਗੇ ਅਤੇ ਫਿਰ ਇਹਨਾਂ ਨੂੰ ਵਿਖਾਵਾਂਗੇ ਕਿ ਪੰਜਾਬ ਚੀਜ਼ ਕੀ ਹੈ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਮੀਡੀਆ ਤੱਕ ਅਤੇ ਗੋਦੀ ਮੀਡੀਆ ਤੱਕ ਅਤੇ ਪ੍ਰਧਾਨ ਮੰਤਰੀ ਸਾਹਿਬ ਤੱਕ ਵੀ ਪਹੁੰਚ ਜੇ, ਇੱਕ ਵਾਰੀ ਪਹੁੰਚਦੀ ਕਰ ਦਿਓ।